ਸਰ, ਇਹ ਇੰਟਰ ਸਟੇਟ ਨਾਕਾ ਵਾ ਜੀ, ਇਹ ਪੱਕਾ ਹੀ ਨਾਕਾ ਜੀ ਦਿਨ ਰਾਤ ਦਾ। ਇਹ ਪੰਜਾਬ 'ਚ ਕਾਂਗਰਸ ਆਪਣੇ ਵੋਟਾਂ ਪੈ ਰਹੀਆਂ ਜੀ ਪੰਚਾਇਤੀ, ਉਹਦੇ ਕਰਕੇ ਅਸੀਂ ਗੱਡੀਆਂ ਚੈੱਕ ਕਰਦੇ ਹਾਂ ਜੀ, ਵਿੱਚ ਕੋਈ ਨਸ਼ਾ ਪਦਾਰਥ ਨਾ ਆਲੇ ਦੁਆਲੇ ਜਾਵੇ ਜੀ। ਤੇ ਹੁੱਲੜਬਾਜ਼ ਮੁੰਡਿਆਂ ਦੇ ਮੋਟਰਸਾਈਕਲ ਰੋਕੇ ਦੇ ਚਲਾਨ ਕਰੀਦੇ ਆ ਜੀ। ਦੋ ਮੁੰਡਿਆਂ ਮੋਟਰਸਾਈਕਲ ਇੰਪਾਊਂਡ ਕੀਤੇ ਆ ਜੀ। ਤੇ ਹਰ ਬੰਦੇ ਨੂੰ ਬੇਨਤੀ ਕਰੀਦੀ ਵੀ ਭਾਈ ਮਾਤਾ ਦੇ ਜਾਓ, ਹੁੱਲੜਬਾਜ਼ੀ ਨਾ ਕਰੋ।
ਕਿ ਕਾਫੀ ਗੱਡੀਆਂ ਨੂੰ ਰੋਕਿਆ ਵੀ ਗਿਆ, ਪੰਜਾਬ ਤੋਂ ਵੀ ਜਿੱਦਾਂ ਜਾਂਦੀਆਂ ਨੇ।
ਸਾਰੀਆਂ ਨੂੰ ਸਾਰੇ ਪਾਸੇ ਰੋਕੀ ਦੀ, ਉਹਨਾਂ ਦੀ ਤਲਾਸ਼ੀ ਲਈਦੀ ਹੈ ਜੀ। ਕੋਈ ਸ਼ਰਾਬ ਇੱਦਾਂ ਹਿਮਾਚਲ 'ਚ ਸਸਤੀ ਆ, ਉੱਧਰੋਂ ਪੰਜਾਬ 'ਚ ਲਿਆ ਕੇ ਵੋਟਾਂ ਦੀ ਐਵੇਂ ਤੇ ਵੰਡ ਵੰਡ ਵਟਾਈਆ ਤਾਂ ਨਹੀਂ ਕਰਦੇ। ਇਸ ਕਰਕੇ ਐਸਐਸਪੀ ਸਾਹਿਬ ਦਾ ਹੁਕਮ ਹੈ ਜੀ, ਉਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਇਹ ਕੰਮ ਕਰਦੇ ਹਾਂ ਜੀ।
ਹੁੱਲੜਬਾਜ਼ਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਇੱਥੇ ਵੀ ਦੇਖਿਆ ਕੋਈ ਤਿੰਨ ਤਿੰਨ ਜਣੇ ਬੈਠੇ ਨੇ, ਕੋਈ ਬਿਨਾਂ ਹੈਲਮਟ ਜਾਂ ਸਪਲੈਂਡਰਾਂ ਦੇ ਉੱਤੇ ਸਟੰਟਬਾਜ਼ੀ ਕਰਦੇ ਨੇ।
ਸਰ ਸਰ, ਇਹਨਾਂ ਨੂੰ ਤਾਂ ਬਹੁਤ ਮੂੰਹ ਨਾਲ ਤਾਂ ਬਹੁਤ ਵਾਰੀ ਕਹਿ ਕੇ ਦੇਖ ਲਿਆ ਜੀ। ਹੁਣ ਇਹਨਾਂ ਦਾ ਇਹੀ ਗੱਲ ਹੈ ਜੀ, ਇਹਨਾਂ ਦੇ ਚਲਾਨ ਕਰਦੇ ਆ ਤੇ ਬੌਂਡ ਕਰਦੇ ਆ।